ਘਟਨਾਵਾਂ ਕੀਤੀਆਂ ਹੋਣੀਆਂ, ਪਰ ਗੁਰੂ ਕੇ ਲਾਲ ਭੁੱਖੇ ਆ। ਸਾਹਮਣੇ ਕੌਣ ਆ? ਸਰਕਾਰ ਆ। ਉਹ ਸਰਕਾਰ ਜਿਹੜੀ 8 ਮਹੀਨੇ ਤੋਂ ਲੱਭਦੀ ਫਿਰਦੀ ਆ, ਜਿਹੜੀ 8 ਮਹੀਨੇ ਤੋਂ ਇਹ ਚਾਹੁੰਦੀ ਆ ਵੀ ਗੁਰੂ ਗੋਬਿੰਦ ਸਿੰਘ ਦਾ ਖੁਰਾ ਖੋਜ ਮਿਟਾ ਦਈਏ। ਅਨੰਦਪੁਰ ਸਾਹਿਬ ਨੂੰ ਘੇਰਾ ਪਿਆ 8 ਮਹੀਨੇ। ਚਮਕੌਰ ਦੀ ਗੜੀ 'ਚ ਉਹਨਾਂ ਦਾ ਤਾਨ ਲੱਗਾ ਰਿਹਾ ਵੀ ਗੁਰੂ ਸਾਹਿਬ ਨੂੰ ਕਿਤੇ ਜਿਉਂਦਾ ਹੀ ਫੜ ਲਿਆ ਜਾਏ। ਨਾਹਰ ਖਾਂ ਚੜ੍ਹਿਆ ਸੀ ਨਾ ਪੌੜੀ ਲਾ ਕੇ ਵੀ ਗੁਰੂ ਸਾਹਿਬ ਦੀ ਮੈਂ ਫੜ ਕੇ ਲਿਆਉਣਾ, ਮੈਂ ਅੰਦਰੋਂ ਬਾਰੀ ਮੈਂ ਜਾ ਕੇ ਕੁੰਡੀ ਖੋਲਾਂਗਾ, ਸਾਰਾ ਮੁਲਕ ਖਈਆ ਅੰਦਰ ਵੜ ਜਾਏਗਾ, ਗੁਰੂ ਨੂੰ ਅਸੀਂ ਜਿਉਂਦਿਆਂ ਫੜ ਲਵਾਂਗੇ। ਪਰ ਨਾਹਰ ਖਾਂ ਨੂੰ ਗੁਰੂ ਸਾਹਿਬ ਨੇ ਇੱਕ ਤੀਰ ਦੇ ਨਾਲ ਹੀ ਉਹਨੂੰ ਚਿੱਤ ਕਰ ਦਿੱਤਾ। ਸਾਧ ਸੰਗਤ, ਚਮਕੌਰ ਦੀ ਗੜੀ 'ਚੋਂ ਆਪਣੇ ਪੁੱਤਰ ਸ਼ਹੀਦ ਕਰਵਾ ਕੇ ਗਏ ਸਾਡੇ ਲਈ, ਸਾਡੇ ਨਲਾਇਕਾਂ ਲਈ ਨਾ ਗੁਰੂ ਸਾਹਿਬ ਆਪਣੇ ਪੁੱਤਰ ਸ਼ਹੀਦ ਕਰਾ ਗਿਆ। ਚਮਕੌਰ ਦੀ ਗੜੀ ਚੋਂ ਨਿਕਲਦੇ ਆ ਤਾਂ ਸਤਿਗੁਰੂ ਆਪਣੇ ਲਾਲਾਂ ਦੇ ਪੁੱਤਰ ਦੇ, ਆਪਣੇ ਪੁੱਤਰਾਂ ਦੇ ਮੂੰਹਾਂ ਨੂੰ ਵੀ ਨਹੀਂ ਵੇਖਦੇ, ਉਹਨਾਂ ਦੇ ਮੁੱਖ ਵੀ ਨਹੀਂ ਵੇਖਦੇ, ਨਾਲੋਂ ਲਾਗੋਂ ਲੰਘ ਜਾਂਦੇ ਆ। ਹੈ ਗੁਰੂ ਇਹੋ ਜਿਹਾ ਕੋਈ ਹੋਊਗਾ? ਸਾਡੇ ਨਲਾਇਕਾਂ ਲਈ ਗੁਰੂ ਸਾਹਿਬ ਪੁੱਤਰ ਸ਼ਹੀਦ ਕਰਵਾ ਕੇ ਗਏ ਆ। ਪਰ ਅਸੀਂ ਐਡੇ ਨਲਾਇਕ ਆ ਜੀ, ਅਸੀਂ ਗੁਰੂ ਸਾਹਿਬ ਦੇ ਉਹਨਾਂ ਪੁੱਤਰਾਂ ਦੀ ਦਾਸਤਾਨ, ਉਹਨਾਂ ਦੇ ਪਾਏ ਹੋਏ ਪੋਡਿਆਂ ਤੇ ਚੱਲਣ ਨੂੰ ਤਿਆਰ ਨਹੀਂ। ਬੜੇ ਯਤਨ ਕਰਦੇ ਆ ਆਪਾਂ, ਬਹੁਤ ਸਾਰਾ ਸਮਾਗਮ, ਬਹੁਤ ਸਾਰੇ ਟੀਵੀ ਚੈਨਲ ਤੇ ਰੋਜ਼ ਕਥਾ ਚੱਲਦੀ ਹੈ, ਕਿੰਨਾ ਕੁ ਅਸਰ ਹੋ ਰਿਹਾ ਜੀ? ਆ ਫਿਰ ਵੀ ਸਾਡੇ ਵਿੱਚੋਂ ਹੀ ਨੇ ਜਿਹੜੇ ਮਾਫ ਕਰਿਓ, ਕੋਈ ਐਮਐਲਏ ਬਣ ਗਿਆ, ਕੋਈ ਮੰਤਰੀ ਬਣ ਗਿਆ, ਉਹ ਸਾਡੀਆਂ ਜੜ੍ਹਾਂ ਵੱਢਣ ਨੂੰ ਫਿਰਦੇ ਆ। ਉਹ ਸਾਨੂੰ ਕਹਿੰਦੇ ਆ ਵੀ ਇਹ ਤੇ ਬਾਲ ਸਨ, ਉਹਨਾਂ ਨੇ ਵੀਰ ਬਾਲ ਦਿਵਸ ਮਨਾ ਲਿਆ ਜੀ ਸਾਡੇ ਗੁਰੂ ਸਾਹਿਬਜ਼ਾਦਿਆਂ ਦਾ। ਉਹ ਬਾਬੇ ਨੇ ਸਾਡੇ, ਉਹ ਵੀਰ ਨਹੀਂ ਸਨ, ਉਹ ਬਾਬੇ ਸਨ ਸਾਡੇ, ਪਰ ਸਾਡੇ ਸਨ। ਉਹਨਾਂ ਨੇ ਸਿਰਾਂ ਤੇ ਪੱਗਾਂ ਵੀ ਬੰਨ੍ਹੀਆਂ, ਦਿਖਦੇ ਵੀ ਸਾਡੇ ਵਰਗੇ ਆ, ਪਰ ਅਸਲ 'ਚ ਸਾਡੀਆਂ ਜੜ੍ਹਾਂ ਵੱਢ ਰਹੇ ਆ। ਸਾਨੂੰ ਕਹਿ ਰਿਹਾ ਨਹੀਂ ਜੋ ਵੀਰ ਬਾਲ ਸਨ, ਤੇ ਉਹਨਾਂ ਨਾਲ ਰਲ ਕੇ ਉਹਨਾਂ ਨੇ ਉਹ ਦਿਵਸ ਵੀ ਮਨਾ ਦਿੱਤੇ, ਵਧਾਈਆਂ ਵੀ ਦਿੰਦੇ ਫਿਰਦੇ ਆ। ਤੇ ਸਾਧ ਸੰਗਤ, ਅਸੀਂ ਕਿੱਥੇ ਖੜੇ ਆ? ਅਸੀਂ ਤੇ ਗੁਰੂ ਦੇ ਲਾਲਾਂ ਦਾ ਨਾ ਦੇਣਾ ਦੇ ਨਹੀਂ ਸਕਦੇ।